ਕਿਸਾਨਾਂ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਵਾਪਸ ਲਓ, ਵਾਪਸ ਲਓ, ਨਵੀਂ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਕੱਢ ਦਿੰਦੇ ਆ, ਫਿਰ ਸਾਡੇ ਗੇੜੇ ਮਰਵਾਏ ਜਾਂਦੇ ਆ, ਕਹਿੰਦੇ ਨਹੀਂ ਤੁਹਾਡੇ ਕੋਲ ਗਲਤੀ ਨਾਲ ਹੋ ਗਿਆ, ਗਲਤੀ ਨਾਲ, ਉਹ ਗਲਤੀ ਸਾਨੂੰ ਭੁਗਤਣੀ ਪੈਂਦੀ ਹੈ।
ਉਦੋਂ ਬਾਅਦ ਅਫਸਰ ਬਦਲ ਮੈਂ ਜਾਣੂ ਦਿੱਤੀਆਂ, ਹਾਲ ਤੱਕ ਸਾਨੂੰ ਕੋਈ ਕਬਜ਼ਾ ਨਹੀਂ ਮਿਲਿਆ। ਜੇ ਕੰਸਟਰਕਸ਼ਨ ਨਹੀਂ ਕਰਦੇ ਤਾਂ ਨਾਨ ਕੰਸਟਰਕਸ਼ਨ ਫੀਸ ਸਾਤੇ ਵਸੂਲਣਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਨੌਕ ਟੀਵੀ। ਇਸ ਵਕਤ ਅਸੀਂ ਖੜੇ ਹਾਂ ਮੋਹਾਲੀ ਦੇ ਫੇਸ ਅੱਠ ਗਮਾਂਡਾ ਦੇ ਵਿੱਚ, ਜਿੱਥੇ ਕਿ ਅਲੱਗ-ਅਲੱਗ ਪਿੰਡਾਂ ਦੇ ਜਿਹੜੇ ਜਥੇਦਾਰ ਨੇ, ਪਿੰਡ ਦੇ ਜਿਹੜੇ ਜ਼ਮੀਨਦਾਰ ਨੇ, ਉਹਨਾਂ ਵੱਲ ਜਿਹੜੀ ਉਹਨਾਂ ਦੀ ਸੈਂਤੀ ਸੌ ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਤੇ ਅੱਜ ਪੁੱਡਾ ਦੇ ਵਿੱਚ ਆਏ ਸੀ ਆਪਣੀ ਮੰਗ ਨੂੰ ਲੈ ਕੇ, ਪਰ ਇੱਥੇ ਕੋਈ ਵੀ ਜਿਹੜਾ ਅਧਿਕਾਰੀ ਹੈ ਇਹਨਾਂ ਕਿਸਾਨਾਂ ਦੇ ਨਾਲ ਜਿਹੜੀ ਕਿ ਕਿਸੇ ਨੇ ਵੀ ਮੀਟਿੰਗ ਨਹੀਂ ਕੀਤੀ। ਸਾਡੇ ਨਾਲ ਨੰਬਰਦਾਰ ਜੀ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਜੀ ਨੌਕ ਟੀਵੀ ਤੇ ਜੀ। ਅੱਜ ਤੁਸੀਂ ਜ਼ਮੀਨ ਐਕਵਾਇਰ ਨੂੰ ਲੈ ਕੇ ਅੱਜ ਮੀਟਿੰਗ ਵਾਸਤੇ ਆਏ ਸੀ ਗਮਾਂਡਾ ਦੇ ਵਿੱਚ, ਕੀ ਰਿਹਾ ਜੀ ਪੂਰਾ ਮਾਮਲਾ ਜੀ?
ਗੱਲ ਇਸ ਤਰ੍ਹਾਂ ਵੀਰ ਜੀ, ਸਾਡੀ ਪੰਜ ਪਿੰਡ ਤੇ ਕੁਝ ਸੈਕਟਰ, ਸੈਕਟਰ ਸਤਾਸੀ, ਇਹ ਜ਼ਮੀਨ ਜ਼ਿਮੀਂਦਾਰਾਂ ਦੀ ਮਾਂ ਇਹ ਜ਼ਬਰਦਸਤੀ ਖੋਹ ਰਹੇ ਨੇ ਪੁੱਡਾ, ਜਿਹੜੀ ਕਿ ਅਸੀਂ ਜ਼ਮੀਨ ਨਹੀਂ ਦੇਣੀ। ਨੰਬਰ ਇੱਕ ਤਾਂ ਪਹਿਲੀ ਗੱਲ ਇਹ ਹੈ, ਕੋਈ ਕਿਸਾਨ ਭਰਾ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਜਿਹੜੇ ਰੇਟ 'ਚ ਇਹ ਮੰਗਣਾ ਚਾਹ ਰਹੇ ਹੈ। ਜੁੱਡੀ ਦੂਜੀ ਗੱਲ ਹੈ, ਜਿਹੜੀ ਪਾਲਿਸੀ ਹੈ ਇਹ ਕਿਸਾਨਾਂ ਦੇ ਬਿਲਕੁਲ ਵਿਰੁੱਧ ਹੈ। ਇਹ ਕਿਸਾਨਾਂ ਦੇ ਹੱਕ 'ਚ ਇੱਕ ਪਰਸੈਂਟ ਵੀ ਨਹੀਂ ਹੈ। ਕਿਸਾਨਾਂ ਦੇ ਹੱਕ 'ਚ ਪਾਲਿਸੀ ਬਣਾਉਣ। ਜ਼ਮੀਨ ਐਕਵਾਇਰ ਪਹਿਲਾਂ ਵੀ ਸਰਕਾਰ ਕਰਦੀ ਰਹੀ ਹੈ ਤੇ ਹੁਣ ਵੀ। ਇਸ ਕਰਕੇ ਇਹ ਜਿਹੜਾ ਕੋਝਾ ਮਜ਼ਾਕ ਹੈ, ਕਿਸਾਨਾਂ ਦੇ ਨਾਲ ਧੱਕਾ। ਇੰਨੀ ਏਕੜ ਜ਼ਮੀਨ, ਚਾਲੀ ਹਜ਼ਾਰ ਏਕੜ ਜ਼ਮੀਨ ਉੱਧਰ ਐਕਵਾਇਰ ਹੋ ਰਹੀ ਹੈ ਲੁਧਿਆਣੇ ਵੱਲ ਤੇ ਇੱਥੇ ਹੋ ਰਹੀ ਹੈ। ਇਹ ਸਰਾਸਰ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਹੈ। ਪੰਜਾਬ ਸਰਕਾਰ ਕੋਲ ਕੁਝ ਕਰਨ ਨੂੰ ਨਹੀਂ, ਸਿਰਫ ਤੇ ਸਿਰਫ ਲੋਕਾਂ ਦੀ ਜ਼ਮੀਨਾਂ ਦੇ ਪੈਸੇ ਮੱਖਣੀ ਖਾਣ ਨੂੰ ਫਿਰ ਰਹੀ ਹੈ, ਜਿਹਦਾ ਕਿਸਾਨ ਭਰਾ ਅੱਜ ਵਿਰੋਧ ਕਰ ਰਹੇ ਨੇ ਤੇ ਸਾਨੂੰ ਮੀਟਿੰਗ ਦੇ ਲਈ ਬੁਲਾਇਆ ਸੀ। ਅਸੀਂ ਦੋ ਘੰਟਾ ਕਿਸਾਨ ਭਰਾ ਤਾਂ ਥੋੜੀ ਗਿਣਤੀ 'ਚ ਹੈ, ਸਾਡੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਲੋਕ ਕਿਸਾਨ ਭਰਾ। ਕੋਈ ਅਧਿਕਾਰੀ ਮੀਟਿੰਗ ਕਰਨ ਦੇ ਲਈ ਨਹੀਂ ਆਇਆ, ਕਿਉਂਕਿ ਝੂਠ ਹੈ ਝੂਠ, ਸੱਚ ਨੇ ਸੱਚ ਰਹਿਣਾ। ਸੱਚ ਇਹ ਹੈ ਕਿ ਕਿਸਾਨ ਜ਼ਮੀਨ ਦੇਣ ਦੇ ਲਈ ਰਾਜੀ ਨਹੀਂ, ਇਸ ਕਰਕੇ ਵਿਰੋਧ ਕਰਦੇ ਨੇ ਤੇ ਅਸੀਂ ਵਿਰੋਧ ਕਰਦੇ ਰਹਾਂਗੇ।
ਤੇ ਇਹ ਟੋਟਲ ਕਿੰਨੇ ਪਿੰਡਾਂ ਦੀ ਜ਼ਮੀਨ ਹੈ ਜੀ?
ਇਹ ਟੋਟਲ ਪੰਜ ਪਿੰਡਾਂ ਦੀ ਜ਼ਮੀਨ ਹੈ, ਜਿਹਦੇ ਵਿੱਚ ਸੈਕਟਰ ਸਤਾਸੀ ਅਲੱਗ ਹੈ ਤੇ ਹੋਰ ਹੈ ਇੱਕ ਸੌ ਚਾਰ ਸੈਕਟਰ ਹੈ, ਇੱਕ ਸੌ ਦੋ ਇੱਦਾਂ ਦੇ ਕਈ ਸੈਕਟਰ ਹੈ, ਉਹਨਾਂ ਦੀ ਜ਼ਮੀਨ ਐਕਵਾਇਰ ਕਰ ਰਹੇ ਨੇ। ਤੇ ਇਸ ਕਰਕੇ ਅੱਠ ਪਿੰਡ ਹੈਗੇ ਦੇ ਤਕਰੀਬਨ ਮੇਰੇ ਖਿਆਲ 'ਚ ਵੀ ਇਹਨਾਂ ਦੀ ਜ਼ਮੀਨ ਐਕਵਾਇਰ ਹੋ ਰਹੀ ਹੈ। ਪਿੰਡਾਂ ਦੇ ਲੋਕਾਂ ਨਾਲ, ਕਿਸਾਨਾਂ ਦੇ ਨਾਲ ਬੜਾ ਇਹ ਸਰਕਾਰ ਧੱਕਾ ਕਰ ਰਹੀ ਹੈ। ਲੋਕਾਂ ਨੂੰ ਬੜੀਆਂ ਉਮੀਦਾਂ ਦੀਆਂ, ਪਰ ਇਹ ਸਰਕਾਰ ਨੇ ਲੋਕਾਂ ਨੂੰ ਹੱਥ ਦਿਖਾ ਤੇ ਤੁਹਾਡੇ ਸਾਹਮਣੇ ਹੀ ਹੈ ਕਿ ਅਗਲੇ ਡੇਢ ਸਾਲ ਬਾਅਦ ਲੋਕਾਂ ਨੇ ਇਹ ਸਰਕਾਰ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਖਾਸ ਕਰਕੇ ਕਿਸਾਨ ਭਰਾਵਾਂ ਨੇ। ਇਸ ਕਰਕੇ ਅਸੀਂ ਇਸ ਪਾਲਿਸੀ ਦਾ ਵਿਰੋਧ ਕਰਦੇ ਹਾਂ।
ਤੇ ਪੰਜਾਬ ਸਰਕਾਰ ਦੇ ਨਾਲ ਤੁਹਾਡੀ ਕੋਈ ਕਿਸਾਨਾਂ ਵੀਰਾਂ ਦੀ ਕੋਈ ਮੀਟਿੰਗ ਹੋਈ ਹੈ ਇਸ ਮਾਮਲੇ ਨੂੰ ਲੈ ਕੇ ਜੀ?
ਯਾਰ, ਕਿਸਾਨ ਭਰਾਵਾਂ ਦੇ ਨਾਲ ਮੀਟਿੰਗ ਦਾ ਤੁਹਾਨੂੰ ਪਤਾ ਹੀ ਹੈ ਮੁੱਖ ਮੰਤਰੀ ਸਾਹਿਬ ਦਾ ਵਤੀਰਾ ਕੀ ਹੈ। ਕਿਸਾਨ ਜਿੰਨੀਆਂ ਵੀ ਯੂਨੀਅਨਾਂ, ਉਹ ਸਾਰੇ ਹੀ ਕਿਸਾਨ ਭਰਾ ਅੰਨਦਾਤਾ ਹੈ, ਪੂਰੇ ਦੇਸ਼ ਨੂੰ ਅੰਨ ਦਿੰਦਾ ਹੈ। ਤੁਸੀਂ ਦੇਖਿਆ ਹੋਣਾ ਵੀ ਅੱਜ ਤੱਕ ਦੇ ਇਤਿਹਾਸ 'ਚ ਕਿਸੇ ਮੁੱਖ ਮੰਤਰੀ ਨੇ ਕਿਸਾਨਾਂ ਦੀ ਇਨਸਲਟ ਨਹੀਂ ਕਰੀ। ਇਹ ਮੁੱਖ ਮੰਤਰੀ ਹੈ ਜਿਹਨੇ ਕਿਸਾਨਾਂ ਭਰਾਵਾਂ ਦੀ ਇਨਸਲਟ ਕਰੀ ਹੈ। ਕੋਈ ਹਜੇ ਮੀਟਿੰਗ ਨਹੀਂ ਹੋਈ। ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਵੱਡਾ ਸੰਘਰਸ਼ ਇੱਥੇ ਪੁੱਡਾ ਦੇ ਵਿੱਚ ਗੇਟ ਦੇ ਸਾਹਮਣੇ ਉਲੀਕਾਂਗੇ। ਇਹ ਨਾ ਸਮਝਣ ਕਿ ਇਹ ਥੋੜ੍ਹੇ ਜਿਹੇ ਜ਼ਿਮੀਂਦਾਰ ਹੈ, ਕਿਸਾਨ ਜਥੇਬੰਦੀਆਂ ਸਾਡੀ ਪਿੱਠ ਤੇ ਨੇ, ਕਿਉਂਕਿ ਉਹ ਵੀ ਸਾਡੇ ਭਰਾ ਨੇ। ਅਸੀਂ ਵੀ ਉਹਨਾਂ ਦੇ ਨਾਲ ਦਿੱਲੀ ਦੇ ਵਿੱਚ ਸੰਘਰਸ਼ ਕਰਿਆ, ਤਾਂ ਹੀ ਕਿਸਾਨ ਜਥੇਬੰਦੀਆਂ ਇਹ ਜਿਹੜਾ ਸੰਘਰਸ਼ ਹੈ ਆਪਾਂ ਸਾਰੇ ਭਰਾ ਜਿੱਤੇ ਆ। ਇਸ ਕਰਕੇ ਇਹ ਸੰਘਰਸ਼ ਨੂੰ ਵੀ ਅਸੀਂ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿੱਤਾਂਗੇ ਤੇ ਕਿਸਾਨਾਂ ਦੇ ਨਾਲ ਧੱਕਾ ਕਦੇ ਹੀ ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ ਜੀ। ਇਹ ਸੀ ਸਾਡੇ ਨਾਲ ਨੰਬਰਦਾਰ ਰਜਿੰਦਰ ਸਿੰਘ ਜੀ ਤੇ ਇਹਨਾਂ ਵੱਲੋਂ ਜਿਹੜਾ ਅੱਜ ਮੀਟਿੰਗ ਰੱਖੀ ਗਈ ਸੀ ਗਮਾਂਡਾ ਦੇ ਵਿੱਚ ਪੁੱਡਾ ਵਾਲੇ ਅਧਿਕਾਰੀਆਂ ਦੇ ਨਾਲ, ਲੇਕਿਨ ਇਹਨਾਂ ਵੱਲੋਂ ਦੱਸਿਆ ਗਿਆ ਪੁੱਡਾ ਦਾ ਕੋਈ ਵੀ ਅਧਿਕਾਰੀ ਸਾਡੇ ਨਾਲ ਮਿਲਣ ਨਹੀਂ ਆਇਆ ਤੇ ਨਾ ਹੀ ਕੋਈ ਮੀਟਿੰਗ ਕੀਤੀ ਗਈ ਹੈ, ਜੋ ਕਿ ਦਸ ਵਜੇ ਦਾ ਤਕਰੀਬਨ ਇੱਥੇ ਬੈਠੇ ਹੋਏ ਤੇ ਸਾਢੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਸੀ ਤੇ ਕੋਈ ਵੀ ਮੀਟਿੰਗ ਇਹਨਾਂ ਵੱਲੋਂ ਨਹੀਂ ਗਈ। ਮੋਹਾਲੀ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ।
ਕਿਉਂਕਿ ਜਿਹੜਾ ਗਮਾਡਾ ਨੇ ਹੁਣ ਲੈਂਡ ਪੂਲਿੰਗ ਕੀਤੀ ਹੈ, ਕਿਉਂਕਿ ਬਿਲਕੁਲ ਗਲਤ ਹੈ। ਹੁਣ ਪਾਲਿਸੀ ਜਿਹੜੀ ਪਿਛਲੀ ਵਾਰ ਇਹਨਾਂ ਨੇ ਕੀਤੀ ਸੀ A B C D block 'ਚ, ਉਹ ਤਕਰੀਬਨ ਠੀਕ ਸੀ ਤੇ ਉਸ 'ਚ ਵੀ ਇਹਨਾਂ ਨੇ ਕਾਫੀ ਪ੍ਰੋਬਲਮ ਨੇ। ਤੇ ਇੱਕ ਤਾਂ ਜਿਹੜਾ ਹੁਣ A B C D ਲਈ ਐਕਵਾਇਰ ਹੋਈ ਸੀ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਜਿਹੜੇ ਸ਼ੋਅਰੂਮ ਹੈ ਫਰੰਟ ਤੇ ਇੱਕ ਦੇਵਾਂਗੇ ਸਾਰਾ, ਪਰ ਉਹ ਇਹਨਾਂ ਨੇ ਦਿੱਤੇ ਨਹੀਂ। ਉਹ ਸਾਰੀ ਹੁਣ ਪ੍ਰਾਈਮ ਜਿਹੜੀ ਲੈਂਡ ਸੀ ਇੱਕ ਸੌ ਪਝੱਤਰ ਏਕੜ ਦੇ ਕਰੀਬ, ਉਹ ਇਹਨਾਂ ਨੇ ਆਪ ਮੂਹਰੇ ਰੱਖ ਲਈ ਹੈ ਉਹ ਸਾਰੀ, ਤੇ ਜ਼ਿਮੀਂਦਾਰਾਂ ਨੂੰ ਜਿਹੜੇ ਸ਼ੋਅਰੂਮ ਨੇ ਅੰਦਰਲੀਆਂ ਪ- ਪਿੱਛੇ ਸੜਕਾਂ ਤੇ ਦਿੱਤੀਆਂ, ਜਿੱਥੇ ਕੋਈ ਉਹਨਾਂ ਦੀ ਕੋਈ ਐਡੀ ਖਾਸ ਵੈਲਿਊ ਨਹੀਂ, ਕੋਈ ਕੁਝ ਨਹੀਂ ਹੈ ਜੀ।
ਇਹਦੇ ਵਿੱਚ ਕੁਝ ਕਟੌਤੀ ਵੀ ਕੀਤੀ ਗਈ ਹੈ ਘੱਟ ਜ਼ਮੀਨ ਵਾਲਿਆਂ ਨੂੰ ਜਿਹੜਾ ਨਹੀਂ ਕਮਰਸ਼ੀਅਲ।
ਉਹ ਜਿਹੜੀ ਹੁਣ ਹੁਣ ਨਵੀਂ ਅਮੈਂਡ ਕੀਤੀ ਹੈ ਇਹਨਾਂ ਨੇ ਪਾਲਿਸੀ ਲੈਂਡ ਪੂਲਿੰਗ ਦੀ E F G H I J ਚ, ਇਹਨਾਂ ਨੇ ਜਿਹੜੇ ਇੱਕ ਕਨਾਲ ਦੋ ਕਨਾਲ ਤੇ ਸੀ ਕਮਰਸ਼ੀਅਲ, ਉਹ ਖਤਮ ਕਰ ਦਿੱਤੀ ਹੈ। ਤੇ ਜਿਹੜੇ ਜੇ ਇੱਕ ਏਕੜ ਦੇ ਸੀ ਜੀ ਦਿੰਦੇ, ਉਸ ਦੇ ਉੱਤੇ ਪਹਿਲਾਂ ਇੱਕ ਪੰਜ ਸੌ ਗਜ਼ ਦਾ ਸੀ ਰੈਜ਼ੀਡੈਂਸ਼ੀਅਲ ਪਲਾਟ, ਇੱਕ ਤਿੰਨ ਸੌ ਦਾ, ਇੱਕ ਦੋ ਸੌ ਦਾ। ਉਹ ਹੁਣ ਤਿੰਨ ਸੌ ਤੇ ਦੋ ਸੌ ਬੰਦ ਕਰਕੇ ਦੋਨੋਂ ਪੰਜ ਪੰਜ ਸੌ ਦੇ ਕਰਤੇ। ਉਹ ਇਹਦੇ ਨਾਲ ਕਿਉਂਕਿ ਜ਼ਿਮੀਂਦਾਰਾਂ ਨੂੰ ਬੜਾ ਘਾਟਾ ਪੈਣਾ ਇਸ ਚੀਜ਼ ਦਾ ਜੀ, ਤੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੇ ਉਹ ਤਿੰਨ ਸੌ ਦੋ ਸੌ ਉਹ ਵੀ ਰੱਖਿਆ ਜਾਵੇ ਜੀ।
ਕਿੰਨੇ ਪਿੰਡਾਂ ਦੀ ਜਿਹੜੀ ਆ ਅ, ਜ਼ਮੀਨ ਐਕਵਾਇਰ ਹੋਣੀ ਆ ਹੁਣ ਜਿਹੜੇ ਨਵੇਂ ਪਿੰਡ ਉਹਦੇ ਵਿੱਚ ਸ਼ਾਮਲ ਕੀਤੇ ਜਾਣਗੇ?
ਇਸ 'ਚ ਸਾਰਾ ਪਿੰਡ ਬੜੀ ਹੈ, ਬਾਕਰਪੁਰ ਹੈ, ਮਟਰਾਂ, ਸਿਆਊ, ਪੱਤੋਂ, ਕਿਸ਼ਨਪੁਰਾ, ਛੱਤ, ਇਹਨਾਂ ਪਿੰਡਾਂ ਦੀ ਜ਼ਮੀਨ ਹੈ। ਕੋਈ ਸੈਂਤੀ ਸੌ ਦੇ ਕਰੀਬ, ਸੈਂਤੀ ਸੌ ਏਕੜ ਦੇ ਕਰੀਬ ਜ਼ਮੀਨ ਹੈ ਜੀ।
ਮਤਲਬ ਹੁਣ ਜੇ ਸਰਕਾਰ ਦੀ ਸਹਿਮਤੀ ਨਹੀਂ ਬਣਦੀ, ਨਹੀਂ ਹੋ ਐਕਵਾਇਰ?
ਨਹੀਂ ਨਹੀਂ ਨਹੀਂ, ਹੁਣ ਜ਼ਮੀਨ ਜੇ ਅੱਜ ਜ਼ਿਮੀਂਦਾਰ ਆਏ ਨੇ, ਕੋਈ ਜ਼ਮੀਨ ਦੇਣ ਲਈ ਤਿਆਰ ਨਹੀਂ ਇਸ 'ਚ ਸਾਰੇ ਕੋਈ ਦੇ ਦੇ।
ਪਿੰਡਾਂ ਦੇ ਵਿੱਚ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ ਕਲੈਕਟਰ ਨੂੰ ਲੈ ਕੇ, ਉੱਥੇ ਰੇਟ ਤੈਅ ਨੇ, ਕੀ ਕਿਸਾਨਾਂ ਨਾਲ ਕੋਈ ਸਹਿਮਤੀ ਬਣਦੀ ਹੈ ਕਿਤੇ?
ਨਹੀਂ ਜੀ ਨਹੀਂ, ਬਣਦੀ ਨਹੀਂ ਜੀ, ਬਿਲਕੁਲ ਨਹੀਂ ਬਣ ਰਹੀ ਜੀ ਇਹ।
ਠੀਕ ਹੈ।
ਹਾਂਜੀ ਹਾਂ, ਕੋਈ ਜ਼ਿਮੀਂਦਾਰ ਅੱਜ ਸਾਰੇ ਇਕੱਠੇ ਆਏ ਨੇ, ਕੋਈ ਜ਼ਮੀਨ ਦੇਣ ਲਈ ਤਿਆਰ ਨਹੀਂ ਹੈ ਜੀ।
ਠੀਕ।
ਹਾਂਜੀ ਹਾਂਜੀ।
ਐਕਵਾਇਰ ਹੋਈ ਆ ਪਿੰਡਾਂ ਦੀ, ਤੁਸੀਂ ਵਿਰੋਧ ਕਰ ਰਹੇ ਹੋ?
ਬਿਲਕੁਲ ਵਿਰੋਧ ਕਰ ਰਹੇ ਹਾਂ ਜੀ, ਵਿਰੋਧ ਵੀ ਇਸ ਕਦਰ ਕਰ ਰਹੇ ਹਾਂ, ਅਸੀਂ ਆਪਣੀ ਜ਼ਮੀਨ ਦੇਣੀ ਨਹੀਂ ਹੈ। ਨੰਬਰ ਇੱਕ ਤਾਂ ਇਹ ਗੱਲ ਹੈ ਜੀ। ਦੇਖੋ, ਕਦੇ ਵੀ ਕੋਈ ਵੀ ਅਦਾਰਾ ਜ਼ਮੀਨ ਐਕਵਾਇਰ ਕਰਦਾ ਹੈ, ਪਹਿਲਾਂ ਵੀ ਜ਼ਮੀਨ ਐਕਵਾਇਰਾਂ ਹੋਈਆਂ ਸਾਡੀਆਂ, ਅੱਜ ਤੋਂ ਨਹੀਂ, ਸੰਨ ਚੁਰਾਸੀ ਤੋਂ ਜ਼ਮੀਨ ਐਕਵਾਇਰ ਹੋ ਰਹੀ ਹੈ। ਸੁਹਾਣਾ, ਮਟੌਰ, ਕੁੰਬੜਾ, ਹੋਰ ਕਿੰਨੇ ਪਿੰਡ ਹੈ, ਉਹਨਾਂ ਦੇ ਦਿਨਾਂ 'ਚ ਮੀਟਿੰਗ ਹੁੰਦੀ ਸੀ, ਪਿੰਡ ਨੂੰ ਸੱਦ ਸੇ ਸੱਦ ਕੇ ਉਹਨਾਂ ਦੀ ਮੀਟਿੰਗ ਕਰਕੇ ਉਹਨਾਂ ਦੀ ਸਹਿਮਤੀ ਲੈਂਦੇ ਸੀ ਵੀ ਤੁਹਾਨੂੰ ਕੀ ਕੀ ਚਾਹੀਦਾ ਹੈ, ਤਾਂ ਉਹ ਸਹਿਮਤੀ ਕਰਕੇ ਫਿਰ ਇਹ ਜਿਹੜਾ ਗਮਾਡਾ ਇਹ ਜ਼ਮੀਨ ਐਕਵਾਇਰ ਕਰਦਾ ਸੀ। ਹੁਣ ਇਹ ਹੈ ਕਿ ਐਡਾ ਬੜਾ ਧੱਕਾ ਪੰਜਾਬ ਸਰਕਾਰ ਕਰ ਰਹੀ ਹੈ, ਉੱਧਰ ਚਾਲੀ ਹਜ਼ਾਰ ਏਕੜ ਜ਼ਮੀਨ ਉੱਥੇ ਐਕਵਾਇਰ ਹੋ ਰਹੀ ਹੈ ਤੇ ਪੰਜ ਪਿੰਡ ਇੱਧਰ ਸਿਆਊ ਪੱਤੋਂ ਸੈਕਟਰ ਸਤਾਸੀ ਇਹਦੀ ਜ਼ਮੀਨ ਐਕਵਾਇਰ ਕਰ ਰਹੇ ਹੈ। ਇਹ ਦੇਖੋ, ਤਰਾਸਦੀ ਕਿਸਾਨਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਣਾ ਇਹਨਾਂ ਤੋਂ ਸਿੱਖੇ ਕੋਈ। ਪਹਿਲਾਂ ਪਾਇਆ ਇਹਨਾਂ ਨੇ ਅਠਾਸੀ ਉਨਾਨਵੇਂ ਚ ਜ਼ਮੀਨ ਸਾਡੀ ਐਕਵਾਇਰ ਕਰੀ ਹੈ ਹੀਰੇ ਹੀਰਾ ਜ਼ਮੀਨ ਸਾਡੀ ਐਕਵਾਇਰ ਕਰਕੇ ਇਹਨਾਂ ਨੇ ਸ਼ੋਰੂਮ ਕਿੱਥੇ ਦਿੱਤੇ ਆ? ਉਹ ਪਰਲੇ ਪਾਸੇ ਲਾਂਡਰਾਂ ਭਾਗੋ ਮਾਜਰੇ ਕੋਲ। ਇਹ ਲੋਕਾਂ ਨਾਲ ਧੱਕਾ ਕਰਿਆ, ਇਹੀ ਇਹ ਸਤਾਸੀ ਚ ਕਰਨ ਲੱਗੇ ਆ। ਅਸੀਂ ਬਿਲਕੁਲ ਨਹੀਂ ਇਹਨਾਂ ਨੂੰ ਜ਼ਮੀਨ ਦੇਣੀ ਆਪਣੀ। ਆ ਮੇਰੇ ਪਿੰਡ ਦੇ ਜਿੰਨੇ ਵੀ ਅਸੀਂ ਸਾਥੀ ਖੜੇ ਆ, ਸਾਰੇ ਪੁਰਾਣੇ, ਜਿਹਨਾਂ ਜਿਹੜੇ ਜ਼ਮੀਨਾਂ ਦੇ ਹੱਕਾਂ ਦੀ ਲਈ ਲੜੇ ਆ, ਜਿਨ੍ਹਾਂ ਨੇ ਸਟੇ ਤੋਂ ਇਹਨਾਂ ਦਾ ਮਾਨਕੋਟ ਹਾਈ ਸੁਪਰੀਮ ਕੋਰਟ ਨੇ ਸਾਨੂੰ ਉਹਨਾਂ ਤੇ ਆਸ ਹੈ, ਅਸੀਂ ਇਨਸਾਫ ਦੇ ਪਸੰਦ ਲੋਕ ਹੈ। ਇਹਨਾਂ ਨੇ ਕੇਸ ਪਾ ਕੇ ਸਾਡੇ ਗੁਰਨਾਮ ਸਿੰਘ ਉਹਨਾਂ ਦੇ ਭਰਾ ਖੜੇ ਆ, ਇਹਨਾਂ ਨੇ ਸਰਕਾਰ ਦੇ ਨਾਲ ਲੜਾਈ ਲੜ ਕੇ ਇਹ ਲੋਕਾਂ ਨੂੰ ਜ਼ਮੀਨ ਦਾ ਜਿਹੜਾ ਚੰਗਾ ਮੁਆਵਜ਼ਾ ਤੇ ਲੈਂਡ ਪੂਲਿੰਗ ਦਵਾਈ ਤੀ ਤੇ ਆਪਣੀ ਉਂਗਲੀ ਰੱਖ ਕੇ ਕਿ ਅਸੀਂ ਇੱਥੇ ਸ਼ੋਰੂਮ ਲੈਣੇ ਆ ਤਾਂ ਜ਼ਮੀਨ ਦੇਣੀ ਹੈ, ਤਾਂ ਜ਼ਮੀਨ ਦਿੱਤੀ ਹੈ। ਇਸ ਕਰਕੇ ਪਹਿਲੀ ਗੱਲ ਤਾਂ ਅਸੀਂ ਜ਼ਮੀਨ ਦੇਣੀ ਨਹੀਂ। ਅਸੀਂ ਆਪਣੇ ਹੋਰ ਜਿਹੜੇ ਪੰਜ ਭਰਾ ਸਾਡੇ ਪਿੰਡਾਂ ਵਾਲੇ ਐ ਪੱਤੋਂ ਬੜੀ, ਅਸੀਂ ਉਹਨਾਂ ਦੇ ਨਾਲ ਹਿੱਕ ਡਾ ਕੇ ਖੜੇ ਐ ਤੇ ਸਤਾਸੀ ਸੈਕਟਰ ਵਾਲੇ ਖਾਸ ਕਰਕੇ, ਕਿਉਂਕਿ ਸਾਡੀ ਜ਼ਮੀਨ ਬਿਲਕੁਲ ਸਭ ਤੋਂ ਪਹਿਲਾਂ ਐਕਵਾਇਰ ਹੋਣੀ ਹੈ, ਕਿਉਂਕਿ ਮੋਹਾਲੀ ਦੇ ਐਨ ਹਦੂਦ ਦੇ ਅੰਦਰ ਹੈ। ਇਹ ਸਾਡੇ ਨਾਲ ਧੋਖਾ ਕਰਨ ਜਾ ਰਹੇ ਨੇ, ਜ਼ਮੀਨ ਸਾਡੀ ਐਕਵਾਇਰ ਕਰਕੇ ਸ਼ੋਰੂਮ ਕਹਿੰਦੇ ਅਸੀਂ ਤੁਹਾਨੂੰ ਕਿਤੇ ਦੇਣੇ। ਇਹ ਗੱਲ ਪਤਾ ਕੀ ਹੈ, ਇਹ ਜਿੰਨੇ ਵੀ ਗਮਾਂਡਾ ਦੇ ਵਿੱਚ ਅਧਿਕਾਰੀ ਹੈ ਇਹ ਮਿਲੇ ਹੋਏ ਹੈ। ਇਹਨਾਂ ਨੇ ਫਿਰ ਬਾਅਦ ਚ ਆਪਣੀ ਆਪਣੀ ਪਰਚੀਆਂ ਪਾ ਕੇ ਅਫਸਰਾਂ ਦੀਆਂ ਉੱਥੇ ਸ਼ੋਰੂਮ ਕੱਢਣੇ ਆ, ਕਿਸਾਨਾਂ ਨੂੰ ਦਿਖਾਣਾ ਇਹਨਾਂ ਨੇ ਠੂਠਾ। ਇਸ ਕਰਕੇ ਅਸੀਂ ਆਪਣੀ ਕੋਈ ਜ਼ਮੀਨ ਦੇਣੀ ਨਹੀਂ, ਜ਼ਮੀਨ ਦਾ ਅਸੀਂ ਵਿਰੋਧ ਕਰਦੇ ਹਾਂ। ਅੱਜ ਅਸੀਂ ਪਹਿਲੀ ਵਾਰ ਆਏ ਹਾਂ, ਸਾਨੂੰ ਪਤਾ ਲੱਗਿਆ, ਚਲੋ ਸਾਨੂੰ ਕਾਲ ਦਾ ਪਤਾ ਨਹੀਂ, ਤਾਂ ਮੈਂ ਆਪਣੇ ਭਰਾਵਾਂ ਨੂੰ ਵੀ ਕਿਹਾ, ਕਿਸਾਨਾਂ ਨੂੰ ਵੀ ਕਿ ਦੱਸਿਆ ਕਰੋ, ਰੌਲਾ ਪਾਇਆ ਕਰੋ। ਅਸੀਂ ਵੱਡਾ ਇਕੱਠ ਕਰੂੰਗੇ, ਸਾਰੇ ਕਿਸਾਨ ਇੱਥੇ ਅੱਜ ਤਾਂ ਥੋੜ੍ਹੀ ਗਿਣਤੀ 'ਚ ਆਏ ਹਾਂ ਤੇ ਅਸੀਂ ਆਪਣੇ ਹੱਕਾਂ ਦੇ ਲਈ ਜੂਝਣਾ ਜਾਣਦੇ ਹਾਂ। ਸਾਡੇ ਪਿਤਾ ਪੁਰਖੀ ਸਾਡੀ ਇਹ ਜਾਇਦਾਦ ਹੈ, ਮਾਂ ਹੈ ਸਾਡੀ, ਜਿਹਨੂੰ ਇਹ ਖਰੀਦ ਕੇ ਸਾਨੂੰ ਕੱਖਾਂ ਤੋਂ ਹੌਲੇ ਕਰ ਰਹੇ ਹੈ।
ਠੀਕ ਆ।
ਸਾਨੂੰ ਮੁਆਵਜ਼ਾ ਆਪਣੀ ਮਰਜ਼ੀ ਨਾਲ ਦੇਣਾ, ਸ਼ੋਰੂਮ ਪਲਾਟ ਆਪਣੀ ਮਰਜ਼ੀ ਨਾਲ, ਫਿਰ ਤਾਂ ਇਹੀ ਠੇਕੇਦਾਰ ਹੋ ਗਏ ਜ਼ਮੀਨ ਕੇ, ਅਸੀਂ ਕੌਣ ਹੈ? ਇਸ ਕਰਕੇ
ਸਰਕਾਰ ਸਰਕਾਰ ਤਾਂ ਕਹਿੰਦੀ ਜੇ ਨਹੀਂ ਕਿਸਾਨ ਨੂੰ ਨਹੀਂ ਕਰਾਂਗੇ ਐਕਵਾਇਰ।
ਕੋਈ ਬਾਤ ਨਹੀਂ, ਫਿਰ ਇੱਥੇ ਹੀ ਆ ਕਿਸਾਨ ਵੀ, ਥਵੇਂ ਵੀ ਇੱਥੇ ਹੀ ਹੈ, ਆ ਜਿਓ ਫਿਰ ਜੇ ਐਡਾ ਦਮ ਹੈ ਪੱਟਾ ਮਾ ਆ ਜਿਓ।
ਠੀਕ ਆ, ਠੀਕ ਠੀਕ।
ਹਾਂ, ਆ ਜਿਓ।
ਪਿੰਡ ਸੁਹਾਣਾ ਤੋਂ ਬਿਲੋਂਗ ਕਰਦਾ। ਸਾਡੀ ਜ਼ਮੀਨ ਮੇਰੀ ਜਿਹੜੀ ਹੈ ਸੈਕਟਰ ਛਿਹੱਤਰ ਤੋਂ ਅੱਸੀ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤੇ ਸੀ ਤੇ ਅਸੀਂ ਸੋਲਾਂ ਦੇ ਵਿੱਚ ਗਮਾਡਾ ਨੂੰ ਰਜਿਸਟਰੀਆਂ ਕਰਾਤੀਆਂ, ਲੇਕਿਨ ਸਾਨੂੰ ਉਹਦਾ ਜਿਹੜਾ ਕੰਪਨਸੇਸ਼ਨ ਸੀ, ਲੈਂਡ ਪੂਲਿੰਗ ਸੀ, ਉਹ ਹਾਲ ਤੱਕ ਵੀ ਪੂਰੀ ਨਹੀਂ ਮਿਲੀ। ਸਿਰਫ ਰਿਹਾਇਸ਼ੀ ਪਲਾਟ ਸਾਨੂੰ ਦਿੱਤੇ ਨੇ ਤੇ ਮੇਰੇ ਤਿੰਨ ਸ਼ੋਅਰੂਮ ਐਸਸੀਓ ਜਿਹੜੇ ਨੇ ਸੈਕਟਰ ਅਠੱਤਰ ਦੇ ਵਿੱਚ ਅਲੋਟਮੈਂਟ ਹੋਈ ਸੀ, ਜਿਨ੍ਹਾਂ ਦੀ ਐਲ ਓ ਆਈਆਂ ਮੈਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਮੈਨੂੰ ਅਲੋਟਮੈਂਟ ਹੋਈ ਹੈ, ਐਲ ਓ ਆਈਆਂ ਦਿੱਤੀਆਂ ਤੇ ਅਠਾਰਾਂ ਦੇ ਵਿੱਚ ਮੈਨੂੰ ਅਲੋਟਮੈਂਟ ਲੈਟਰ ਜਾਰੀ ਕਰਤੇ। ਠੀਕ ਹੈ ਜੀ, ਨੰਬਰ ਦੇਤੇ, ਐਸਸੀਓ ਨੰਬਰ ਵੀ ਲਾਤੇ, ਡਰਾ ਵੀ ਕੱਢਤਾ, ਪਰ ਲੇਕਿਨ ਅੱਜ ਤੱਕ ਦੋ ਹਜ਼ਾਰ ਪੱਚੀ ਤੱਕ ਮੈਨੂੰ ਇਹਨਾਂ ਦਾ ਕਬਜ਼ਾ ਨਹੀਂ ਦਿੱਤਾ ਗਿਆ, ਜਿਹੜਾ ਕਿ ਬਹੁਤ ਸਰਾਸਰ ਧੱਕਾ ਹੈ। ਠੀਕ ਹੈ ਜੀ, ਮੇਰੀ ਜ਼ਮੀਨ ਤਾਂ ਲੈ ਲਈ ਕਰੋੜਾਂ ਰੁਪਏ ਦੀ, ਲੇਕਿਨ ਮੈਨੂੰ ਉਹਦਾ ਜਿਹੜਾ ਬੈਨੀਫਿਟ ਹੈ, ਕਮਰਸ਼ੀਅਲ ਬੈਨੀਫਿਟ ਹੈ, ਉਹ ਹਾਲ ਤੱਕ ਨਹੀਂ ਮਿਲਿਆ। ਉੱਥੇ ਸਾਡੇ ਹੋਰ ਵੀ ਭਰਾਵਾਂ ਦੀਆਂ ਬੇਸ਼ੌਪਾਂ ਨੇ, ਆਪਣੇ ਐਸਸੀਓ ਨੇ, ਅਸੀਂ ਅੱਠ ਦਸ ਲੋਟੀ ਹੈ, ਸਾਰੇ ਹੀ ਅਸੀਂ ਧੱਕੇ ਖਾ ਰਹੇ ਹਾਂ। ਅਫਸਰਾਂ ਦੇ ਕੋਲ ਸਾਰਿਆਂ ਕੋਲ ਜਾਏ, ਸੀ ਏ ਤੱਕ ਜਾਏ, ਸੈਕਟਰੀ ਤੱਕ ਜਾਏ, ਏ ਸੀ ਏ ਤੱਕ ਜਾਏ, ਲੇਕਿਨ ਸਾਨੂੰ ਕਿਸੇ ਨੇ ਹਾਲ ਤੱਕ ਕੋਈ ਬਾਂਹ ਨਹੀਂ ਫੜਾਈ।
ਅੱਛਾ, ਇਹ ਦੱਸੋ ਜਿਹੜੀ ਹੁਣ ਅਮੈਂਡਮੈਂਟ ਹੋਈ ਆ ਲੈਂਡ ਪੂਲਿੰਗ ਦੇ ਵਿੱਚ, ਇਹ ਰਾਹਤ ਦੇਣ ਵਾਲਾ ਕਿ ਉਹਦੇ ਨਾਲੋਂ ਵੀ ਜ਼ਿਆਦਾ ਤੁਹਾਨੂੰ ਲੱਗਦਾ?
ਇਹ ਉਸ ਤੋਂ ਵੀ ਖਤਰਨਾਕ ਹੈ, ਜਿਹਦੇ ਵਿੱਚ ਚਾਰ ਕਨਾਲ ਤੋਂ ਥੱਲੇ ਕਮਰਸ਼ੀਅਲ ਬਿਲਕੁਲ ਇਹ ਖਤਮ ਕਰਤੀ ਹੈ, ਬਹੁਤ ਜਿਹੜਾ ਕਿ ਜ਼ਿਮੀਂਦਾਰ ਨਾਲ ਬਹੁਤ ਵੱਡਾ ਧੱਕਾ ਹੈ।
ਹੂੰ
ਠੀਕ ਹੈ ਜੀ, ਜ਼ਮੀਨ ਜ਼ਿਮੀਂਦਾਰ ਦੀ ਮਾਂ, ਰੋਜੀ ਰੋਟੀ ਹੈ ਤੇ ਰੋਜੀ ਰੋਟੀ ਲਈ ਕਮਰਸ਼ੀਅਲ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ।
ਚਲੋ ਤੁਸੀਂ ਤਾਂ ਮੰਨ ਲਓ ਕੋਰਟਾਂ ਦੇ ਵਿੱਚ ਲੜਾਈ ਲੜ ਲਈ, ਆਮ ਤੁਹਾਨੂੰ ਲੱਗਦਾ ਕਿ ਕਿਸਾਨ ਉੱਥੇ ਤੱਕ ਜਾ ਸਕਦਾ, ਐਡੀ ਲੜਾਈ ਲੜ ਸਕਦਾ? ਮਤਲਬ ਜੇ
ਕਿਸਾਨ ਜਾਣਗੇ, ਬਿਲਕੁਲ ਜਾਣਗੇ, ਸਾਡੇ ਕਿਸਾਨ ਸਾਰੇ ਇਕੱਠੇ ਨੇ।
ਧੱਕੇਸ਼ਾਹੀ ਕਰਨਗੇ।
ਅਸੀਂ ਪੁਰਾਣੇ ਕਿਸਾਨ ਵੀ ਇਹਨਾਂ ਜਿੰਨੇ ਸਾਡੇ ਨਵੇਂ ਏਰੀਏ ਦੇ ਕਿਸਾਨ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨਾਂ ਅੱਜ ਐਕਵਾਇਰ ਹੋ ਰਹੀਆਂ ਨੇ, ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜ੍ਹੇ ਹਾਂ।
ਠੀਕ।
ਜਿ ਸਾਡੀਆਂ ਛਿਹੱਤਰ ਅੱਸੀ ਦੇ ਵਿੱਚ ਇੱਕ ਮੰਡੀ ਦੇ ਵਿੱਚ ਵੀ ਸਾਡੇ ਐਸਸੀਓ ਸਾਡੇ ਅਕਵਾਇਰ ਕਰ ਲਏ ਸੀ, ਫੜ ਫੜਾ ਅਕਵਾਇਰ ਕਰ ਲਈਆਂ ਸੀ, ਲੇਕਿਨ ਉਹਦਾ ਵੀ ਸਾਨੂੰ ਅੱਜ ਤੱਕ ਬੈਨੀਫਿਟ ਨਹੀਂ ਮਿਲਿਆ। ਤੇ ਹੋਰ ਇੱਕ ਸਾਡੀਆਂ ਸੁਹਾਣਾ ਪਿੰਡ ਦੇ ਬਿਲਕੁਲ ਓਪੋਜਿਟ ਤੇ ਸਾਈਡ ਤੇ ਅਸੀਂ ਪੰਤਾਲੀ ਪੰਜਾਹ ਸਾਲ ਤੋਂ ਅਸੀਂ ਬੈਠੇ, ਮਕਾਨ ਹੈ ਸਾਡੇ, ਦੁਕਾਨਾਂ ਨੇ, ਹੋਰ ਵੀ ਮਾਰਕੀਟ ਹੈ ਤੇ ਲੋਕਾਂ ਦਾ ਰੁਜ਼ਗਾਰ ਚੱਲਿਆ ਹੋਇਆ ਪੰਜਾਹ ਸਾਲ ਤੋਂ। ਤੇ ਇਹਨਾਂ ਨੇ ਸਰਕਾਰ ਨੇ ਤਿੰਨ ਵਾਰੀ ਨੋਟੀਫਿਕੇਸ਼ਨ ਕਰ ਲਿਆ ਉਸ ਜ਼ਮੀਨ ਦਾ, ਅਸੀਂ ਕੇਸ ਜਿੱਤ ਚੁੱਕੇ ਹਾਂ ਤੇ ਹੁਣ ਇਹਨਾਂ ਨੇ ਦੁਬਾਰਾ ਫਿਰ ਨਵੇਂ ਸਿਰੇ ਤੋਂ ਨੋਟੀਫਿਕੇਸ਼ਨ ਫਿਰ ਕਰ ਦਿੱਤਾ ਗਿਆ, ਜਿਹੜਾ ਕਿ ਸਰਾਸਰ ਧੱਕਾ। ਹਾਲਾਂਕਿ ਕੋਈ ਪਾਲਿਸੀ ਨਹੀਂ ਹੈ, ਕਿਸੇ ਦਾ ਮਰਲਾ, ਕਿਸੇ ਦਾ ਡੇਢ ਮਰਲਾ। ਉਹ ਡੇਰਾ ਰਾਧਾ ਸਵਾਮੀ ਬਿਆਸ, ਇਹ ਜਿਹੜਾ ਲੈਂਡ ਮਾਫੀਆ, ਇਹ ਸਰਕਾਰ ਇਹੋ ਜਿਹੇ ਲੋਕਾਂ ਦੇ ਨਾਲ ਮਿਲੀ ਹੋਈ ਹੈ ਜਿਹੜੀ ਕਿ ਉਹਨਾਂ ਲੋਕਾਂ ਨੂੰ ਸ਼ਹਿ ਦਿੰਦੀ ਹੈ। ਉਹ ਦੋ ਸੌ ਕਿੱਲਾ ਜਿਹਦਾ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਸਾਡਾ ਕੇਸ ਚੱਲ ਰਿਹਾ ਦੋ ਸੌ ਕਿੱਲੇ ਦੇ ਖਿਲਾਫ, ਤੇ ਉਹ ਰੱਦ ਕਰਾਉਣਾ ਹੋਏਗਾ। ਉਹ ਬਿਲਕੁਲ ਬਿਲਕੁਲ ਲੈਂਡ ਐਕੁਜੀਸ਼ਨ ਐਕਟ ਦੇ ਅਗੇਂਸਟ ਜ਼ਮੀਨ ਜਿਹੜੀ ਹੈ ਅਲਾਟਮੈਂਟ ਹੋਈ ਹੋਈ ਹੈ। ਠੀਕ ਹੈ ਜੀ।
ਹਾਈ ਕੋਰਟ ਤੋਂ ਕੈਂਸਲ ਵੀ।